ਅੱਜ ਤਾਂ ਕੂਲਰ ਦਾ ਪੂਰਾ ਲਾਹਾ ਲਿਆ ਜਾ ਰਿਹਾ ਹੈ।
ਹਾਂ,
ਕੂਲਰ ਦਾ ਅੱਜ ਪੂਰਾ ਲਾਹਾ ਲਿਆ ਜਾ ਰਿਹਾ, ਅੱਜ ਗਰਮੀ ਵੀ ਬਹੁਤ ਹੋ ਗਈ ਹੈ।
ਕੂਲਰ ਦਾ ਪਾਣੀ ਮੁੱਕ ਗਿਆ ਸੀ, ਪਾਣੀ ਫਸਾ ਰੱਖਿਆ ਇੱਕ।
ਹੂੰ, ਉਧਰ ਪੈਪ ਲਾ ਰੱਖਿਆ ਸੀ।
ਕੱਲ ਦੀ ਕੱਲ ਤੇ ਅੱਜ ਗਰਮੀ ਬਹੁਤ ਹੋ ਗਈ ਬਾਈ।
ਹੂੰ, ਬਹੁਤ ਗਰਮੀ ਹੈ। ਕੜੀ ਚੌਲ ਕਿਵੇਂ ਲੱਗੇ ਦੱਸੋ ਮੈਨੂੰ, ਮੈਂ ਇੰਨੀ ਮਿਹਨਤ ਕੀਤੀ।
ਕੜੀ ਚੌਲ ਫੰਟਾਸਟਿਕ, ਕੜੀ ਇੰਨੀ ਸਵਾਦ ਸੀਗੀ ਨਾ, ਐਂ ਲੱਗਦਾ ਵਿੱਚ ਜੋ ਹੁੰਦਾ ਨਾ ਕਿ ਗਾੜੀ ਜਿਹੀ ਦਹੀਂ ਨਹੀਂ ਹੁੰਦੀ, ਉਹਦੇ ਵਿੱਚ ਉਹ ਘਿਓ ਦੀ ਜਿਵੇਂ ਹੁੰਦੀ ਹੈ ਨਾ, ਐਂ ਜਿਹਾ।
ਹੂੰ, ਦਹੀਂ ਆਪਣੇ ਘਰ ਦਾ ਹੀ ਨਾ। ਹਾਂ, ਦਹੀਂ ਦਹੀਂ ਘਰ ਦਾ ਸੀ। ਤੇ ਲਓ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਕੜੀ ਚੌਲ ਆਪਾਂ ਨੇ ਖਾ ਲਏ, ਇੱਥੋਂ ਹੀ ਵਲੌਗ ਆਪਾਂ ਕੰਟੀਨਿਊ ਕਰਤਾ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਵਤਾਰ ਦੀ ਡਿਊਟੀ ਲਾਈ ਹੋਈ ਕੂਲਰ ਭਰਨ ਤੇ।
ਉਹ ਦੇਖੋ ਜੀ, ਕੂਲਰ ਦਾ ਪਾਣੀ ਆਹ ਲੈਵਲ ਤੇ ਆ ਗਿਆ, ਆਹ ਲੈਵਲ ਤੇ। ਇਹ ਇੱਥੇ ਤੱਕ ਲਿਆਉਣਾ ਆਪਾਂ ਨੂੰ, ਇੱਥੇ ਤੱਕ ਲਿਆਉਣਾ।
ਕੱਲ ਆਪਾਂ ਫੁੱਲ ਭਰਿਆ ਸੀ, ਕੱਲ ਆਪਾਂ ਫੁੱਲ ਭਰਿਆ, ਖਤਮ ਹੋ ਗਿਆ ਸੀ ਸਾਰਾ।
ਹਾਂ,
ਗਰਮੀ ਕਰਕੇ ਪਾਣੀ ਜ਼ਿਆਦਾ ਲੱਗਣ ਲੱਗ ਪਿਆ।
ਗਰਮੀ ਕਰਕੇ ਪਾਣੀ ਬਹੁਤ ਲੱਗਣਾ।
ਆ ਦੋ ਦਿਨਾਂ ਦੀ ਗਰਮੀ ਨੇ ਵੱਟ ਕੱਢਤੇ ਦੋ ਦਿਨਾਂ 'ਚ, ਇਹ ਨਹੀਂ। ਤੇ ਇੱਕ ਕਮੈਂਟ ਹੋਰ ਸੀ, ਸਵੇਰੇ ਆਪਾਂ ਕੱਲ ਵਾਲੇ ਵਲੌਗ 'ਚ ਕਹਿਣਾ ਭੁੱਲ ਗਏ।
ਬਾਕੀ ਜੀ ਹੁਣ ਜਿਹੜਾ ਮੌਸਮ ਹੈ ਨਾ, ਇਹ ਇਹ ਮੌਸਮ ਨਾ ਇਸ ਟਾਈਮ ਜਿਹੜਾ ਆ, ਨਾ ਤਾਂ ਏਸੀ ਵਾਲਾ ਤੇ ਨਾ ਹੀ ਪੱਖੇ ਵਾਲਾ, ਇਹ ਮੌਸਮ ਹੈਗਾ ਕੂਲਰ ਵਾਲਾ।
ਹਾਂ, ਹੂੰ, ਕੂਲਰ ਵਾਲਾ। ਤੇ ਕੂਲਰ ਦਾ ਮੌਸਮ ਕਦੋਂ ਤੱਕ ਹੈ, ਇਹ ਵੀ ਦੱਸ ਦਿਓ ਹੁਣ।
ਕੂਲਰ ਮੌਸਮ ਮਈ ਮਈ ਤਾਂ ਚੱਲੂਗਾ, ਜੂਨ ਦੇ ਵਿੱਚ ਫਿਰ
ਜੀਰੀ ਜਦੋਂ ਲੱਗ ਗਈ।
ਜੀਰੀ ਲੱਗਣ ਤੋਂ ਪਹਿਲਾਂ ਪਹਿਲਾਂ ਤੱਕ ਚੱਲੂਗਾ, ਉਦੋਂ ਬਾਅਦ ਫਿਰ ਉਹ ਹੋ ਜਾਊਗਾ।
ਹੂੰ, ਤੇ ਇੱਕ ਕਮੈਂਟ ਸੀ, ਉਹ ਕਹਿੰਦੇ ਤੁਹਾਡਾ ਇੱਕ ਹੀ ਬੱਚਾ। ਉਹ ਮੈਨੂੰ ਲੱਗਦਾ ਆਪਣੇ ਭੈਣ ਭਰਾ ਕੋਈ ਨਵੇਂ ਹੀ ਜੁੜੇ ਆਪਣੇ ਨਾਲ।
ਨਵੇਂ ਜੁੜੇ ਨੇ, ਹਾਂ ਹਾਂ।
ਹਾਂ, ਤੇ ਦੱਸੋ ਫਿਰ ਜਾਣਕਾਰੀ ਲਈ।
ਸਾਡੇ ਦੋ ਬੱਚੇ ਨੇ, ਦੋਨੋਂ ਬੇਟੀਆਂ ਨੇ। ਇੱਕ ਬੇਟੀ ਕੈਨੇਡਾ ਚਲੀ ਗਈ ਹੈ ਤੇ ਪਿੱਛੇ ਸਾਡੇ ਵਲੌਗ ਦੇਖ ਲਿਓ ਵੀ ਬੇਟੀ ਕੈਨੇਡਾ ਗਈ ਸੀ, ਉਹਦਾ ਵਲੌਗ ਵੀ ਪਾਇਆ ਹੋਇਆ।
ਤੇ ਤੁਸੀਂ ਪਿੱਛੇ ਜਾ ਕੇ ਵਲੌਗ ਦੇਖ ਲਿਓ ਸਾਡੇ।
ਤੇ ਇੱਕ ਬੇਟੀ ਸਾਡੇ ਕੋਲ ਹੈ, ਜਿਹੜਾ ਛੋਟਾ ਜਿਹਾ ਬੱਚਾ ਨਾ ਉਹ ਸਾਡੇ ਕੋਲ ਰਹਿ ਗਿਆ।
ਉਹ ਸੀ, ਉਹ ਸੀ ਪਿੱਛੇ ਛੋਟਾ ਬੱਚਾ, ਉਹ ਸੀ ਸਾਡਾ, ਅਜੇ ਤੱਕ ਡਰੈਸ 'ਚ ਫਿਰਦਾ। ਦੇਖ ਲਓ, ਸਾਡਾ ਛੋਟਾ ਜਿਹਾ ਬੱਚਾ ਵਿਚਾਰਾ ਬਹੁਤ ਥੱਕ ਜਾਂਦਾ। ਲਓ ਜੀ, ਮਾਰਨਿੰਗ ਹੋ ਗਈ ਤੇ ਅਸੀਂ ਆਏ ਸੀ ਬਾਜ਼ਾਰ, ਥੋੜਾ ਜਿਹਾ ਕੰਮ ਸੀ। ਤੇ ਪਹਿਲਾਂ ਮੈਂ ਕਿਹਾ ਜੂਸ ਪੀ ਲਈਏ, ਫਿਰ ਬਾਕੀ ਕੰਮ ਕਰਾਂਗੇ। ਤੁਸੀਂ ਕੀ ਪੀਣਾ?
ਗਰਮੀ ਬਹੁਤ ਜ਼ਿਆਦਾ
ਬਹੁਤ ਗਰਮੀ ਹੋਈ ਪਈ ਅੱਜ ਤਾਂ, ਬਹੁਤ ਬੁਰਾ ਹਾਲ ਹੈ। ਅਸੀਂ ਨਾ ਜਦੋਂ ਵੀ ਆਉਂਦੇ ਆ, ਇੱਥੋਂ ਹੀ ਜੂਸ ਪੀਂਦੇ ਆ, ਵਧੀਆ ਬਣਾਉਂਦੇ ਨੇ।
ਤੇ
ਅਵਤਾਰ ਅੱਜ ਪੀ ਰਹੇ ਨੇ ਗੋਲੀ ਵਾਲਾ ਬੱਤਾ।
ਆਹ ਵਾਲਾ
ਇਹ ਕੀ ਫੈਂਟਾ ਤਾਂ ਨਹੀਂ ਕਿਤੇ?
ਬਸ ਇਹ ਦੇਸੀ ਫੈਂਟਾ ਆ ਇਹ।
ਠੰਡਾ ਵਾਲਾ, ਬਰਫ਼ ਜ਼ਿਆਦਾ ਪਵਾ ਲਈ, ਗਰਮੀ ਵਾਲੀ, ਗਲਾ ਖਰਾਬ ਹੋ ਜਾਏ ਭਾਵੇਂ।
ਗਰਮੀ ਵਾਲੀ ਹੈ,
ਤੁਹਾਡਾ ਆਇਆ ਨਹੀਂ ਗੋਲੀ ਵਾਲਾ ਬੱਤਾ?
ਬੰਦਾ ਥੋੜਾ ਜਿਹਾ ਇਹ ਢਿੱਲਾ ਹੀ ਲੱਗਦਾ ਬਣਾਉਣ ਵਾਲਾ। ਪਹਿਲਾਂ ਤਾਂ ਇਹਦੇ ਮਸਾ ਦਾ ਮਸਾ ਦਾ।
ਉਹ ਫੋਨ ਆ ਗਿਆ ਉਹਨੂੰ।
ਅੱਛਾ, ਫੋਨ ਆ ਗਿਆ।
ਹਾਂ,
ਉਧਰੋਂ ਗੰਨੇ ਦਾ ਵੀ ਕੱਢੀ ਜਾਂਦੇ ਨੇ।
ਗੰਨੇ ਦਾ ਪੀਓ।
ਗੰਨੇ ਦਾ ਮੈਂ ਪੀ ਲਿਆ, ਗੋਲੀ ਵਾਲਾ ਬੱਤਾ ਪੀਊਂਗਾ। ਪਹਿਲਾਂ ਪੀ ਗਿਆ ਸੀ ਮੈਂ ਅੱਧਾ ਘੰਟਾ ਪਹਿਲਾਂ। ਗਰਮੀ ਵਾਲੀ ਹੈ।
ਐਨੀ ਸਵਾਦ ਨਹੀਂ ਹੈਗਾ ਯਾਰ ਜੂਸ, ਸਵਾਦ ਹੀ ਨਹੀਂ ਹੈਗਾ।
ਹੈਂ, ਉਹਨੂੰ ਕਹਿੰਦੇ ਮੌਸਮੀ ਵਧੀਆ ਲਿਆਇਆ ਕਰ।
ਪੀ ਕੇ ਤੇ ਦੇਖੋ, ਬਕ ਬਕ ਆ ਜਾ।
ਉਹ ਇਹੋ ਜਿਹਾ ਹੀ ਹੁੰਦਾ ਇਹ। ਹੂੰ, ਸਹੀ ਹੈ।
ਜੀ ਬਾਜ਼ਾਰ ਚੋਂ ਆ ਗਏ ਸੀ ਅਸੀਂ ਵਾਪਸ ਤੇ ਟਾਈਮ ਹੋ ਗਿਆ ਸਵਾ ਬਾਰਾਂ ਦਾ ਤੇ ਵਲੌਗ ਆਪਾਂ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਬਾਸੀ ਫੈਮਿਲੀ ਤੇ। ਤੇ ਆਪਾਂ ਵਲੌਗ ਕਰਤਾ ਜੀ ਕੰਟੀਨਿਊ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਅਵਤਾਰ ਵੀ ਬਸ ਚੱਲੇ ਨੇ ਆਫਿਸ ਤੇ ਮੈਂ ਘਰ ਦੇ ਕਰਨੇ ਨੇ ਕੰਮ ਧੰਦੇ। ਮੈਂ ਹੀ ਛੱਡ ਕੇ ਚਲੀ ਗਈ ਸੀ, ਦਵਾਈ ਲੈਣ ਜਾਣਾ ਸੀ, ਦਵਾਈ ਲੈ ਕੇ ਆਈ ਹਾਂ। ਤੇ ਇੱਧਰ ਮੈਂ ਕੂਲਰ ਭਰਨ ਵਾਸਤੇ ਲਾਇਆ ਹੋਇਆ, ਅਵਤਾਰ ਨੂੰ ਥੋੜ੍ਹਾ ਜਿਹਾ ਕੰਮ ਆ ਗਿਆ, ਆਫਿਸ ਦਾ ਕੰਮ ਕਰਦੇ, ਮਿਲਾਉਂਦੇ ਹਾਂ ਤੁਹਾਨੂੰ। ਤੇ ਇੱਧਰ ਆਪਾਂ ਨੇ ਲੈ ਕੇ ਆਏ ਸੀ ਤਰਬੂਜ, ਦਵਾਣਾ। ਹੁਣ ਇਹ ਵੀ ਸਾਰੇ ਜਣੇ ਦੱਸਿਓ ਕਿ ਕਿਹੜੇ ਇਲਾਕੇ 'ਚ ਇਹਨੂੰ ਕੀ ਕੀ ਕਹਿੰਦੇ ਨੇ। ਸਾਡੇ ਦਵਾਣਾ ਵੀ ਕਹਿੰਦੇ ਹੁੰਦੇ, ਤਰਬੂਜ ਵੀ, ਤੇ ਇੰਗਲਿਸ਼ ਵਾਟਰਮੈਲਨ ਕਹਿ ਦਿੰਦੇ ਨੇ। ਤੇ ਆਪਾਂ ਨੇ ਲੈ ਕੇ ਆਂਦਾ ਸੀ, ਇਹ ਕੱਟ ਲਿਆ, ਥੋੜ੍ਹਾ ਲੂਣ ਪਾਉਂਦੇ ਹਾਂ ਤੇ ਬਾਕੀ ਕੰਮ ਫੇਰ ਕਰਦੇ ਹਾਂ, ਪਹਿਲਾਂ ਖਾ ਪੀ ਲਈਏ। ਕਹਿੰਦੇ ਪਾਣੀ ਦੀ ਕਮੀ ਇਹਦੇ ਨਾਲ ਦੂਰ ਹੁੰਦੀ, ਪਾਣੀ ਜਿੰਨਾ ਮਰਜ਼ੀ ਪੀ ਜਾਓ ਉਹਦੇ ਨਾਲ ਦੂਰ ਨਹੀਂ ਹੁੰਦੀ। ਤੇ ਲਓ ਆਜੋ ਤੁਸੀਂ ਵੀ ਖਾਓ। ਕਿਵੇਂ ਆ? ਗੋਲੀ ਵਾਲਾ ਬੱਤਾ ਵਿੱਚ ਗੋਲੀ ਵੀ ਹੋਣੀ ਚਾਹੀਦੀ ਹੈ ਨਾ, ਗੋਲੀ ਵਾਲਾ ਪੱਤਾ ਤਾਂ ਹੀ ਵੜੂੰਗਾ, ਗੋਲੀ ਤਾਂ ਹੈ ਨਹੀਂ ਵਿੱਚ। ਕਿੰਨੇ ਕਿੰਨੇ ਪੀਤਾ? ਅਸੀਂ ਤਾਂ ਬਥੇਰਾ ਪੀਤਾ ਛੋਟੇ ਹੁੰਦੇ ਆ ਇਹ।
ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਗਲਾਸਾਂ 'ਚ ਨਹੀਂ ਉਹੀ ਬੱਤੇ ਦੇਈ ਜਾਂਦੇ ਹੱਥ 'ਚ,
ਹੂੰ ਐਂ ਹੀ ਪੀ ਲੈਂਦੇ, ਉਹ ਚ ਕਿਹੜਾ ਕੋਈ ਨਿੰਬੂ ਨੂੰਬੂ ਪਾਉਂਦੇ?
ਤੇ ਉਹ 'ਚ ਬੰਦਾ ਇਹੀ ਦੇਖਿਆ ਗੋਲੀ ਕਿੱਥੇ ਆ ਗੋਲੀ।
ਨਿੰਬੂ ਨੂੰਬੂ ਤਾਂ ਨਹੀਂ ਹੈ ਪਾਉਂਦੇ? ਉਂਗਲ ਮਾਰ ਕੇ ਨਾ ਇਹਨੂੰ ਗੋਲੀ ਨੂੰ ਥੱਲੇ ਕਰ ਦਿੰਦੇ ਹਨ।
ਹਾਂ,
ਯਾਰ ਆਏ ਹਾਂ ਆਪਾਂ ਅੰਬ ਵੀ ਲੈ ਚੱਲਦੇ, ਮੰਡੀ ਦੇ ਕੋਲੋਂ ਮੁੜ ਆਏ ਹਾਂ, ਖਾਣ ਨੂੰ ਦਿਲ ਕਰ ਰਿਹਾ। ਬਹੁਤ ਮਿੱਠਾ ਹੈ। ਆ ਜਾਓ ਤਾਂ ਤੁਸੀਂ ਵੀ ਖਾ ਲਓ ਫਟਾਫਟ। ਹੁਣ ਤਾਂ ਆਪਾਂ ਜੂਸ ਪੀ ਕੇ ਆਏ ਹਾਂ ਤਾਂ ਹੁੰਦੇ ਆਪਾਂ ਤਰਬੂਜ ਖਾਣ ਲੱਗ, ਦਵਾਣਾ ਖਾਣ ਲੱਗ ਪਏ। ਹੂੰ
ਮਤੀਰਾ।
ਪਤਾ ਕੀ ਇਹ ਚੀਜ਼, ਆਹ ਸੱਚ ਮਤੀਰਾ ਵੀ ਕਹਿੰਦੇ, ਹਾਂ ਇਹ ਵੀ ਦੱਸਿਓ। ਮੈਂ ਪਹਿਲਾਂ ਪੁੱਛ ਚੁੱਕੀ ਹਾਂ, ਮੈਂ ਕਿਹਾ ਦਵਾਣਾ ਕਹਿੰਦੇ ਆ, ਤਰਬੂਜ ਕਹਿੰਦੇ ਆ, ਵਾਟਰਮੈਲਨ ਕਹਿੰਦੇ ਆ ਤੇ ਮਤੀਰਾ।
ਮਤੀਰਾ
ਹੁਣ ਕਿਹੜੇ ਜ਼ਿਲ੍ਹੇ 'ਚ ਕੀ ਕੀ ਕਿਹਾ ਜਾਂਦਾ, ਕਮੈਂਟ ਆ ਜਾਣੇ ਆਪਾਂ ਨੂੰ, ਹਨਾ। ਤੇ ਇਹ ਅਸੀਂ ਤਾਂ ਖਾਣ ਲੱਗ ਪਏ ਕਿ ਇਹ ਇਹੋ ਜਿਹੀ ਚੀਜ਼, ਇਹ ਤੇ ਅਨਾਰ ਇਹ ਕੱਟਣ ਹੁਣੋਂ ਹੀ ਰਹਿ ਜਾਂਦੇ ਕਿ ਚੱਲ ਕਿਹੜਾ ਕੱਟੂਗਾ ਮੇਰਾ।
ਇਹ ਤਾਂ ਵੀ ਸੌਖਾ ਆ,
ਇਹ ਤਾਂ ਅਨਾਰ ਬਾਹਲੇ ਔਖੇ ਨੇ।
ਅਨਾਰ ਬੜੇ ਔਖੇ ਨੇ, ਪਰ ਇਹ ਹੈ ਕਿ ਇਹ ਪਾਣੀ ਦੀ ਕਮੀ ਵਧੀਆ ਪੂਰੀ ਕਰਦਾ।
ਹੂੰ ਹੂੰ ਕੰਮ ਕੋਈ ਵੀ ਸੌਖਾ ਨਹੀਂ ਹੈਗਾ। ਤੇ ਐ ਮੇਰਾ ਮੂਡ ਜਿਹਾ ਬਣਿਆ, ਮੈਂ ਕਿਹਾ ਕੱਟ ਲਓ, ਮੁੜ ਕੇ ਦਿਲ ਨਹੀਂ ਕਰਨਾ, ਅਵਤਾਰ ਨੇ ਚਲੇ ਜਾਣਾ ਆਫਿਸ ਤੇ ਮੈਂ ਇਕੱਲੀ ਨੇ ਜੀ ਨਹੀਂ ਕਰਨਾ ਖਾਣ ਨੂੰ।
ਇੱਕ ਗੱਲ ਇੱਕ ਗੱਲ ਹੋਰ ਹੈ,
ਹੂੰ
ਮੈਂ ਕਿਹਾ ਸੋਨੂੰ ਦਾ ਇਕੱਲੀ ਖਾਣ ਨੂੰ ਦਿਲ ਨਹੀਂ ਕਰਦਾ, ਸਾਡਾ ਕੋਈ ਚੱਕਰ ਨਹੀਂ, ਅਸੀਂ ਤਾਂ ਇਕੱਲੇ ਇਕੱਲੇ ਵੀ ਖਾ ਲੈਣਾ।
ਹੂੰ ਹਾਂ ਤੁਹਾਨੂੰ ਕੋਈ ਚੱਕਰ ਨਹੀਂ। ਸੱਚੀ ਦੱਸਾਂ ਅਸੀਂ ਕਦੇ ਐ ਨਹੀਂ ਕੀਤਾ ਹਨਾ। ਕਈ ਕਹਿੰਦੇ ਨੇ ਹੁਣ ਤੁਸੀਂ ਮੈਨੂੰ ਕਹਿਣਾ ਕਿਤੇ ਸਾਨੂੰ ਕਹਿ ਰਹੀ, ਕਈ ਕਈ ਰੋਟੀ ਵੀ ਇਕੱਠੇ ਖਾਣਗੇ ਹਨਾ, ਇੱਕੋ ਥਾਲੀ 'ਚ ਖਾਣਗੇ, ਇੱਕੋ ਕੌਲੀ 'ਚ ਖਾਣਗੇ। ਸਾਡਾ ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ। ਮੈਨੂੰ ਭੁੱਖ ਲੱਗੀ ਮੈਂ ਖਾ ਲਈ, ਅਵਤਾਰ ਨੂੰ ਭੁੱਖ ਲੱਗੀ ਅਵਤਾਰ ਨੇ ਖਾ ਲਈ, ਹਨਾ। ਤਾਂ ਜਿਹੜੀ ਚੀਜ਼ ਆਈ, ਹਾਂ ਇਹ ਪੁੱਛ ਲੈਣਾ ਜ਼ਰੂਰ ਕਿ ਤੁਸੀਂ ਖਾਣੀ ਹੈ, ਮੈਂ ਤੁਹਾਡੀ ਰੱਖਦਾ ਬਸ।
ਹੂੰ।
ਤੇ ਐ ਨਹੀਂ ਹੈਗਾ ਕਿ ਹਾਂ ਭਾਈ ਰੋਟੀ ਅਸੀਂ ਇਕੱਠੇ ਹੀ ਖਾਣੀ, ਅਸੀਂ ਤਾਂ ਇਕੱਠੇ ਰੋਟੀ ਖਾਂਦੇ ਆ, ਅਸੀਂ ਫਲਾਣਾ ਕਰਦੇ ਆ, ਇਹੋ ਜਿਹਾ ਕੁਝ ਨਹੀਂ ਹੈਗਾ। ਸ਼ੁਰੂ ਤੋਂ ਹੀ ਇਹ ਨਹੀਂ ਹੈਗਾ। ਹੁਣ ਤਾਂ ਚਲੋ ਅਸੀਂ ਬੁੱਢੇ ਹੋ ਗਏ ਆ, ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਜਦੋਂ ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ ਵੀ ਨਹੀਂ ਅਸੀਂ ਕਦੇ ਇਕੱਠਿਆਂ।
ਕਈਆਂ ਨੂੰ ਇਹ ਵੀ ਹੁੰਦਾ ਕਿ ਫਰੈਸ਼ ਰੋਟੀ ਪਕਾ ਕੇ ਖਾਣੀ ਹੈ, ਸਾਨੂੰ ਇਹ ਪੱਕੀ ਪਕਾਈ ਮਿਲ ਜੂ, ਕੋਈ ਚੱਕਰ ਨਹੀਂ ਗਾ।
ਹੂੰ ਬਸ ਜੇ ਮੈਂ ਪਕਾ ਕੇ ਮੰਨ ਲਓ ਸਵੇਰੇ ਰੱਖਤੀ ਤਾਂ ਅਸੀਂ ਦੁਪਹਿਰੇ ਖਾ ਲੈਣੀਆਂ ਨੇ, ਕੋਈ ਚੱਕਰ ਨਹੀਂ। ਅਵਤਾਰ ਨੇ ਵੀ ਦੁਪਹਿਰੇ ਖਾ ਲੈਣੀਆਂ ਨੇ, ਉਹਨੇ ਇਹ ਨਹੀਂ ਕਦੇ ਕਿਹਾ ਕਿ ਮੈਨੂੰ ਗਰਮ ਪਕਾ ਕੇ ਦਿਓ, ਹਨਾ। ਤਾਂ ਹੀ ਤੇ ਫਿਰ ਅਵਤਾਰ ਨੂੰ ਸਾਰੇ ਕਹਿੰਦੇ ਗ੍ਰੇਟ ਪਰਸਨ ਅਵਤਾਰ ਵੀਰ ਜੀ। ਹੂੰ ਖਾਂਦੇ ਖਾਂਦੇ ਮੈਂ ਤੁਹਾਡੇ ਨਾਲ ਡਿਸਕਸ ਕਰ ਲਈ ਇਹੀ ਹਨਾ ਗੱਲਾਂ ਬਾਤਾਂ।
ਵਧੀਆ ਸ਼ੇਅਰ ਕਰਨੀ ਚਾਹੀਦੀ ਨੇ।
ਹੂੰ ਸੱਚ ਦੱਸਣਾ ਚਾਹੀਦਾ।
ਹੂੰ।
ਇਹਨਾਂ ਨੂੰ ਸੁਣਦਾ ਵੀ ਨਹੀਂ ਹੈਗਾ ਕੁਛ, ਕੂਲਰ ਨਾਲ ਆਵਾਜ਼ ਬੜੀ ਘੱਟ ਸੁਣਦੀ ਇਹਦੇ ਚ ਕੈਮਰੇ 'ਚ।
ਹੂੰ।
ਦਮਨ ਸਾਡਾ ਆ ਗਿਆ ਸਕੂਲ ਤੋਂ, ਬੈਕ ਕੈਮਰਾ ਦਮਨ
ਹੈਲੋ ਗਾਇਸ।
ਆਪਣੇ ਵੱਲ ਮੂੰਹ ਕਰਕੇ ਕਰੋ ਨਾ ਹੈਲੋ ਗਾਇਜ਼, ਬੈਕ ਕੈਮਰਾ ਕਰਨ ਦੀ ਹੈਲੋ ਗਾਇਜ਼।
ਮੇਰੀ ਸ਼ਕਲ ਨਹੀਂ ਆਏਗੀ ਦਿਖਾਣੇ।
ਤੇ ਆਹ ਦੇਖੋ ਦਮਨ ਦੇ ਕੰਮ, ਨਾਲ ਇੱਕ ਬੈਕ ਨੂੰ ਕੀ ਲਾ ਰੱਖਿਆ, ਆਹ ਸੇਫਟੀ ਪਿਨ ਤੇ ਨਾਲ ਰਿਬਨ ਲਾ ਕੇ ਤੇ ਫੁੱਲ ਬਣਾ ਰੱਖਿਆ। ਇਹ ਨਾ ਦਮਨ ਛੋਟੇ ਬੱਚਿਆਂ ਵਾਂਗੂ ਹੋਇਆ ਪਿਆ, ਆ ਕੇ ਨਾ ਟਿਫਨ ਨਹੀਂ ਕੱਢਦਾ, ਮੈਨੂੰ ਟਿਫਨ ਕੱਢਣਾ ਪੈਂਦਾ।
ਉਹ ਹੋ ਰੋਟੀ ਰਹਿ ਗਈ, ਦਿਓ ਖਾ ਲਾ ਮੰਮਾ।
ਹਾਂ ਇਹ ਮੈਂ ਦਿੱਤੀ ਸੀ ਕਿ ਤੂੰ ਟਿਊਸ਼ਨ ਤੋਂ ਉੱਧਰ ਜਾਣਾ ਤੇ ਤੁਸੀਂ ਅੱਜ ਇੱਧਰ ਆ ਗਿਆ ਮੇਰਾ ਪੁੱਤ, ਚੱਲ ਅੱਜ ਘਰੇ ਖਾ ਲੈ। ਫਰੂਟ ਖਾ ਲਿਆ ਸੀ?
ਫਰੂਟ ਤੱਕ ਸਵੇਰੇ ਹੀ ਖਾ ਲਿਆ ਸੀ।
ਚਮਚੇ ਹੀ ਬੜੇ ਪਏ ਨੇ ਵਿੱਚ।
ਫਰੰਟ ਜਿਪ ਚ ਵੀ ਪਏ ਹੋਣੇ।
ਆਹ ਦੇ ਤਿੰਨ ਚਮਚ
ਹਮ।
ਆਹ ਖਾ ਲਓ, ਠੀਕ ਹੈ। ਤੇ ਮੈਂ ਨਾ ਕਮੈਂਟ ਰੀਡ ਕਰ ਰਹੀ ਸੀ, ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਤੇ ਉਹ ਕਹਿ ਰਹੇ ਦੀਦੀ ਤੁਸੀਂ ਆਪਣਾ ਵਜਨ ਕਿਵੇਂ ਘੱਟ ਕੀਤਾ। ਤੇ ਦੇਖੋ ਮੈਂ ਵਜਨ ਪਹਿਲਾਂ ਤਾਂ ਦੇਖੋ ਮੈਂ ਜਿਮ ਜੁਮ ਲੱਗੀ ਸੀ ਹਨਾ, ਤੇ ਉਹਦੇ ਕਰਕੇ ਮੈਂ ਸਾਰਾ ਕੁਝ ਛੱਡਤਾ ਸੀ। ਬਸ ਜਿਵੇਂ ਬਲੈਕ ਕਾਫੀ ਜਾਂ ਹਲਕਾ ਲਾਈਟ ਖਾਣਾ ਤੇ ਸ਼ਾਮ ਨੂੰ ਛੇਤੀ ਰੋਟੀ ਖਾ ਲੈਣੀ, ਇਹੋ ਜਿਹਾ ਕੁਛ ਸੀ। ਸਲਾਦ ਖਾ ਲੈਣਾ ਸਵੇਰੇ, ਜਿਵੇਂ ਓਟਸ ਖਾ ਲੈਣੇ, ਦੁਪਹਿਰ ਨੂੰ ਰੋਟੀ ਖਾਣੀ ਤੇ ਸ਼ਾਮ ਨੂੰ ਛੇਤੀ ਖਾ ਲੈਣੀ। ਜੇ ਭੁੱਖ ਲੱਗਦੀ ਸੀ ਤਾਂ ਛੇ ਕੁ ਸਾਢੇ ਛੇ ਵਜੇ ਖਾ ਲਈਦੀ ਸੀ। ਬਾਕੀ weight loss ਕਰਨ ਦਾ ਤਰੀਕਾ ਇਹੀ ਹੈ ਕਿ ਸ਼ਾਮ ਦੀ ਰੋਟੀ ਜਰਾ ਤੁਸੀਂ ਅਵਾਇਡ ਕਰ ਦਿਓ, ਸ਼ਾਮ ਦੀ ਰੋਟੀ ਨਾ ਖਾਇਆ ਕਰੋ ਤੇ ਦੁਪਹਿਰੇ ਤੁਸੀਂ ਲੈ ਸਕਦੇ ਹੋ ਕੁਛ, ਰੋਟੀ ਲੈ ਲਓ, ਦੋ ਫੁਲਕੇ ਲੈ ਲਓ ਤੇ ਸਵੇਰ ਦੇ ਬ੍ਰੇਕਫਾਸਟ ਦੇ ਵਿੱਚ ਓਟਸ ਵਗੈਰਾ ਖਾ ਲਿਆ ਕਰੋ, ਫਰੂਟ ਖਾ ਲਿਆ ਕਰੋ, ਸੈਲਡ ਖਾ ਲਿਆ ਕਰੋ, ਦਹੀਂ ਖਾ ਲਿਆ ਕਰੋ, ਲੱਸੀ ਤੇ ਦੁੱਧ ਜਿਹੜਾ ਆਪਾਂ ਜਿਵੇਂ ਰਾਤ ਨੂੰ ਲੈ ਲੈਂਦੇ ਹਾਂ ਨਾ, ਰਾਤ ਨੂੰ ਨਾ ਪੀਆ ਕਰੋ, ਉਹ ਦੁਪਹਿਰੇ ਪੀ ਲਿਆ ਕਰੋ। ਜਿਵੇਂ ਮੈਂ ਸ਼ਾਮ ਦੀ ਚਾਹ ਬੰਦ ਕੀਤੀ ਹੋਈ ਸੀ, ਮੈਂ ਪੰਜ ਵਜੇ ਚਾਰ ਕੁ ਵਜੇ ਦੁੱਧ ਲੈ ਲੈਂਦੀ ਹੁੰਦੀ ਸੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਤੇ ਐਵੇਂ ਮੇਰਾ weight lose ਹੋ ਗਿਆ ਤੇ ਮੈਂ ਅੱਜ ਬੜੀ ਸਲਿਮ ਸਲਿਮ ਟ੍ਰਿਮ ਹੋ ਗਈ ਹਾਂ। ਤੇ ਚਲੋ ਦਮੂ ਜੀ, ਲਓ ਫੜੋ ਆਪਣੀ ਟਿਫਨ, ਆ ਖਾਓ ਰੋਟੀ, ਮੈਂ ਲਿਆਵਾਂ ਨਾਲ ਦੁੱਧ।
ਲਿਆ।
ਆ ਚਮਚੇ ਫੇਰ ਮੈਂ ਬੈਗ 'ਚ ਹੀ ਪਾ ਲਏ ਨੇ। ਦਮਨ ਨਾ ਸਾਡਾ ਅੱਜ ਅੱਜ ਗਿਆ ਨਹੀਂ ਟਿਊਸ਼ਨ, ਅੱਜ ਇਹਨੂੰ ਮੈਂ ਟਿਫਨ ਦਿੱਤਾ, ਅੱਜ ਇਹਨੂੰ ਟਿਊਸ਼ਨ ਗਿਆ। ਕੱਲ ਇਹਨੂੰ ਮੈਂ ਟਿਫਨ ਨਹੀਂ ਦਿੱਤਾ ਤੇ ਕੱਲ ਟਿਊਸ਼ਨ ਤੁਰ ਗਿਆ ਉੱਥੇ ਭੁੱਖਾ ਹੀ।
ਆ ਦਮਨਾ ਕੀ ਕੀ ਬਣਾਇਆ ਬੈਗ ਦਾ ਹੈ?
ਬਸ ਯਾਰ ਮੈਂ ਬੋਲ ਆਇਆ, ਪਤਾ ਕਿੰਨਾ ਸੋਹਣਾ ਲੱਗਦਾ।
ਬਹੁਤ ਸੋਹਣੀ, ਇੱਥੇ ਲਾ ਲੈਣੀ ਸੀ ਆਪਣੀ ਕਾਲਰ ਨੂੰ ਇੱਥੇ।
ਆਹੋ।
ਹੋਰ ਟਿਫਨ ਹੀ ਟਿਫਨ। ਤੇ ਮੌਸਮ ਗਰਮ ਇੰਨਾ ਹੋ ਗਿਆ ਨਾ ਅੱਜ, ਬਹੁਤ ਗਰਮੀ। ਕੱਲ ਵੀ ਬਹੁਤ ਗਰਮੀ ਸੀ, ਅੱਜ ਵੀ ਬਹੁਤ ਗਰਮੀ। ਚਲ ਪੁੱਤਰੀ, ਉੱਠੋ, ਹੋ ਜਾਓ ਰੈਡੀ। ਤੇ ਅੱਜ ਟਿਊਸ਼ਨ ਮੈਂ ਛੱਡਣ ਜਾਵਾਂ, ਮੈਂ ਵੀ ਬਾਜ਼ਾਰ ਦੇ ਕੰਮ ਕਰ ਲਾਂਗੀ, ਤੁਹਾਨੂੰ ਟਿਊਸ਼ਨ ਛੱਡ ਆਉਂਗੀ ਤੇ ਉਹਨੇ ਨੂੰ ਟਾਈਮ ਹੋ ਜਾਏਗਾ, ਫਿਰ ਆਉਂਦੀ ਲੈ ਆਵਾਂਗੀ ਤੁਹਾਨੂੰ। ਹੈਂ,
ਦੇਖ।
ਚਲ ਦੱਸ ਕੀ ਲਿਆਵਾਂ, ਦੁੱਧ ਤੇ ਚਾਹ?
ਦੁੱਧ।
ਗਰਮ ਕਿ ਠੰਡਾ?
ਠੰਡਾ।
ਜਿਵੇਂ ਸਵਾਲ ਚੌਲ ਪੁੱਛੀ ਜਾਂਦੇ ਨੇ ਫਲਾਣਾ ਹੋਰ ਠੰਡਾ, ਬੋਰਨਵੀਟਾ ਪਾ ਕੇ, ਬਿਨਾਂ ਬੋਰਨਵੀਟਾ ਤੋਂ, ਚੀਨੀ ਪਾ ਕੇ, ਗੁੜ ਪਾ ਕੇ?
ਹਮ। ਠੰਡਾ। ਬੋਰਨਵੀਟਾ ਪਾ ਕੇ। ਚੀਨੀ।
ਠੀਕ ਆ, ਓਕੇ। ਲਓ ਦਮਨ, ਠੰਡਾ ਠੰਡਾ ਦੁੱਧ ਫ੍ਰਿਜ ਵਾਲਾ ਹੀ ਲਿਆਂਦਾ ਮੈਂ,
ਬਸ ਠੀਕ ਹੈ।
ਗਰਮ ਸਰਦ ਨਾ ਹੋ ਜਾਏ, ਮੈਂ ਬੋਰਨਵੀਟਾ ਪਾ ਤਾ।
ਕੋਈ ਨਾ।
ਠੀਕ ਹੈ। ਹਾਏ, ਅੰਬ ਦੇ ਅਚਾਰ ਨਾਲ ਰੋਟੀ। ਤੇ ਦਮਨ ਖਾ ਰਿਹਾ ਅੰਬ ਦੇ ਅਚਾਰ ਨਾਲ ਰੋਟੀ ਤੇ ਮੈਨੂੰ ਵੀ ਆਪਣਾ ਟਾਈਮ ਯਾਦ ਆ ਗਿਆ। ਦਮਨ, ਜਦੋਂ ਅਸੀਂ ਵੀ ਸਕੂਲ ਜਾਂਦੇ ਹੁੰਦੇ ਸੀ ਨਾ ਛੋਟੇ ਹੁੰਦੇ, ਤੇ ਅਸੀਂ ਜਿਹੜਾ ਆਪਣਾ ਲੰਚ ਬਾਕਸ ਖੜਨਾ, ਮੰਮੀ ਨੇ ਪਰੌਂਠੀ ਤੇ ਨਾਲ ਅੰਬ ਦਾ ਅਚਾਰ ਦੇਣਾ ਤੇ ਬਹੁਤ ਹੀ ਵਧੀਆ ਲੱਗਦਾ। ਤੇ ਅੱਜ ਦਮਨ ਨੇ ਨਾ ਸਵੇਰੇ ਮੇਰੇ ਕੋਲ ਪਰੌਂਠੇ ਬਣਵਾ ਕੇ ਖੜੇ, ਕਹਿੰਦੀ ਮੰਮਾ ਦੋ ਪਰੌਂਠੇ ਮੈਨੂੰ ਦੇ ਦਿਓ, ਨਾਲ ਅੰਬ ਦਾ ਅਚਾਰ ਦੇ ਦਿਓ। ਤੇ ਉਹ ਜਦੋਂ ਦਮਨ ਨੇ ਟਿਫਨ ਖੋਲਿਆ, ਖੁਸ਼ਬੂ ਜਿਹੜੀ ਆਈ ਨਾ, ਤੇ ਮੈਨੂੰ ਯਾਦ ਆ ਗਈ, ਮੈਂ ਕਿਹਾ ਅਸੀਂ ਵੀ ਲੈ ਕੇ ਜਾਂਦੇ ਹੁੰਦੇ ਸੀ। ਤੇ ਦਮਨ ਚਲੀ ਗਈ ਟਿਊਸ਼ਨ ਤੇ ਬਾਹਰ ਇੰਨੀ ਗਰਮੀ ਹੈ ਨਾ, ਪਹਿਲਾਂ ਮੈਂ ਦਮਨ ਨੂੰ ਕਿਹਾ ਮੈਂ ਛੱਡ ਆਉਂਗੀ ਤੇ ਦਮਨ ਕਹਿੰਦੀ ਨਹੀਂ, ਮੈਂ ਖੁਦ ਹੀ ਚਲੀ ਜਾਵਾਂਗੀ। ਤੇ ਬਾਹਰ ਅੱਜ ਪੂਰਾ ਸੇਕ ਆ, ਪੂਰਾ ਸੇਕ ਪੈ ਰਿਹਾ। ਤੇ ਆਪਾਂ ਵੀ ਲੱਗੇ ਹਾਂ ਜੀ ਹੁਣ ਕਰਨ ਰਾਤ ਦੀ ਰੋਟੀ ਪਾਣੀ ਦੀ ਤਿਆਰੀ, ਕਿਉਂ ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ। ਤੇ ਦਮਨ ਸਵਾ ਕੁ ਚਾਰ ਟਿਊਸ਼ਨ ਚਲੀ ਗਈ ਸੀ। ਤੇ ਸਵੇਰੇ ਬਣਾਇਆ ਸੀ ਆਪਾਂ ਭੜਥਾ ਤੇ ਹੁਣ ਬਣਾਵਾਂਗੇ ਮੂੰਗੀ ਮਸਰੀ ਦੀ ਦਾਲ। ਤੇ ਮੈਂ ਹੁਣ ਉੱਠੀ ਹਾਂ, ਮੈਂ ਥੋੜਾ ਚਿਰ ਆਪਾਂ ਆਰਾਮ ਕਰ ਲਿਆ ਬਸ ਬਹੁਤ ਹੈ, ਦੁਪਹਿਰੇ ਵੀ ਕਰ ਲਿਆ ਸੀ। ਤੇ ਦਮਨ ਜਦੋਂ ਗਈ ਟਿਊਸ਼ਨ ਤੇ ਉਸ ਤੋਂ ਬਾਅਦ ਮੈਂ ਵੀ ਆਪਣਾ ਦੁੱਧ ਦੱਧ ਗਰਮ ਕਰਕੇ ਪੀ ਲਿਆ। ਤੇ ਹੁਣ ਆਪਾਂ ਕਰਦੇ ਹਾਂ ਜੀ ਰਾਤ ਦੀ ਰੋਟੀ ਸਬਜ਼ੀ ਦੀ ਤਿਆਰੀ ਤੇ ਧਰਦੇ ਹਾਂ ਦਾਲ ਦੂਲ। ਫਿਰ ਨਾ ਕਾਫੀ ਲੇਟ ਹੋ ਜਾਣਾ, ਸਾਢੇ ਚਾਰ ਹੋਏ ਨੇ, ਛੇ ਸਾਢੇ ਛੇ ਦੇ ਅਰਾਊਂਡ ਅਸੀਂ ਰੋਟੀ ਖਾ ਲੈਂਦੇ ਹਾਂ, ਜਿਵੇਂ ਮੈਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਵੀ ਦੱਸਿਆ। ਲਓ ਜੀ, ਪਹਿਲਾਂ ਸਲਾਹ ਹੈਗੀ ਸੀ ਆਪਣੀ ਮੂੰਗੀ ਮਸਰੀ ਦਾਲ ਬਣਾਉਣ ਨੂੰ, ਪਰ ਹੁਣ ਆਪਾਂ ਨੇ ਕਰਤੀ ਮੂੰਗੀ ਮਸਰੀ ਦੀ ਕੈਂਸਲ ਤੇ ਆਪਾਂ ਬਣਾਵਾਂਗੇ ਜਿਹੜੀ ਸਾਬਤ ਮੂੰਗੀ ਹੁੰਦੀ ਉਹ, ਨਾਲ ਥੋੜੇ ਜਿਹੇ ਬਣਾ ਲਾਂਗੇ ਚੌਲ। ਮੇਰੇ ਭੈਣ ਭਰਾਵਾਂ ਨੇ ਫਿਰ ਕਹਿਣਾ ਰਾਤ ਨੂੰ ਚੌਲ ਨਹੀਂ ਖਾਂਦੇ, ਕਾਫੀ ਕਮੈਂਟ ਆਉਂਦੇ ਨੇ, ਪਰ ਐ ਹੁੰਦਾ ਕਿ ਚਲੋ ਦੋ ਟਾਈਮ ਰੋਟੀ ਖਾ ਕੇ ਨਾ, ਹੁਣ ਜਿਵੇਂ ਮੌਸਮ ਚੇਂਜ ਹੋ ਰਿਹਾ ਤੇ ਗਰਮੀ 'ਚ ਜੀ ਨਹੀਂ ਕਰਦਾ ਹੈਗਾ ਖਾਣ ਨੂੰ। ਤੇ ਇੱਧਰ ਆਪਾਂ ਲੈ ਲਈ ਜੀ ਸਾਬਤ ਮੂੰਗੀ ਦੀ ਦਾਲ, ਸਾਫ ਹੀ ਥੋੜਾ ਚਿਰ ਭਿਉਂ ਕੇ ਰੱਖ ਦੇਣਾ ਇਹਨੂੰ।
ਤੇ ਮੈਂ ਦਮਨ ਨਾਲ ਜਾਣਾ ਸੀ ਬਾਜ਼ਾਰ, ਮੈਂ ਕਿਹਾ ਮੇਰੇ ਕੰਮ ਨੇ ਬਾਜ਼ਾਰ ਦੇ, ਤੇ ਦਮਨ ਕਹਿੰਦੀ ਨਹੀਂ ਅੱਜ ਮੈਂ ਲੇਟ ਆਉਣਾ, ਮੇਰਾ ਸਵੇਰੇ ਟੈਸਟ ਹੈ, ਤੇ ਮੰਮਾ ਮੈਨੂੰ ਇਕੱਲੀ ਨੂੰ ਜਾਣ ਦਿਓ, ਫਿਰ ਤੁਸੀਂ ਕਾਹਲੀ ਕਰੋਗੇ। ਮੇਰਾ ਫਿਰ ਰਹਿ ਗਿਆ ਕੰਮ। ਦੇਖਦੇ ਹਾਂ ਜੇ ਦਮਨ ਆ ਗਈ ਤੇ ਸ਼ਾਮ ਨੂੰ ਜਾਵਾਂਗੇ, ਵੈਸੇ ਗਰਮੀ ਵੀ ਬਹੁਤ ਹੈ, ਸ਼ਾਮ ਨੂੰ ਠੰਡੇ ਹੋਏ ਜਾਵਾਂਗੇ। ਖਾਸੇ ਪਾਣੀ ਧੋ ਲਾਂਗੇ ਆਪਾਂ ਨੂੰ, ਕੋਈ ਦਵਾਈ ਦਵਾਈ ਲੱਗੀ ਹੁੰਦੀ ਹੈ ਇਹਦੀ। ਆਪਾਂ ਨੂੰ ਠਹਿਰ ਕੇ ਰੱਖ ਲਓ। ਤੇ ਹਾਂਜੀ, ਇੱਧਰ ਆਪਾਂ ਲੱਗੇ ਹਾਂ ਜੀ ਰੱਖਣ ਦਾਲ। ਲਓ ਜੀ, ਦਾਲ ਆਪਣੀ ਭਿੱਜੀ ਨੂੰ ਅੱਧਾ ਘੰਟਾ ਹੋ ਗਿਆ ਤੇ ਹੁਣ ਆਪਾਂ ਰੱਖਣ ਲੱਗੇ ਹਾਂ ਦਾਲ। ਜੀ ਦਾਲ ਆਪਾਂ ਨੇ ਰੱਖਤੀ ਹੈ। ਤੇ ਇੱਕ ਤੁਹਾਡੇ ਨਾਲ ਮੈਂ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਨਾ ਇੱਕ ਬੈਠੀ ਫੇਸਬੁੱਕ ਤੇ ਦੇਖ ਰਹੀ ਸੀ ਤੇ ਉਹਦੇ ਵਿੱਚ ਦੇਖ ਕੇ ਨਾ ਮੇਰਾ ਮਨ ਇੰਨਾ ਭਰ ਆਇਆ। ਇੱਕ ਨਾ ਲੜਕੀ ਸੀ ਤੇ ਉਹਦੇ ਹਸਬੈਂਡ ਦੀ ਜਿਹੜੀ ਨਾ ਡੈਥ ਹੋ ਗਈ ਸੀ, ਉਹਦੇ ਹਸਬੈਂਡ ਦੀ ਡੈਥ ਹੋਈ ਹੋਈ ਸੀ ਦੋ ਤਿੰਨ ਸਾਲ ਹੋ ਗਏ, ਤੇ ਉਹਦੇ ਦੋ ਬੱਚੇ ਨੇ ਹਨਾ, ਤੇ ਉਹ ਆਪਣੀ ਸਹੁਰਾ ਫੈਮਿਲੀ ਨਾਲ ਹੀ ਰਹਿੰਦੀ ਰਹਿੰਦੀ ਪਈ ਹੈ। ਤੇ ਸਹੁਰਾ ਫੈਮਿਲੀ ਉਹਦੀ ਬਹੁਤ ਹੀ ਜ਼ਿਆਦਾ ਨਾਈਸ ਹੈ, ਬਹੁਤ ਵਧੀਆ। ਮਤਲਬ ਉਹਨੂੰ ਕਹਿ ਰਹੇ ਸੀ ਕਿ ਤੂੰ ਹੋਰ ਮੈਰਿਜ ਕਰਵਾ ਲੈ, ਪਰ ਉਹਨੇ ਕਰਵਾਈ ਨਹੀਂ। ਉਹ ਆਪਣੀ ਸਹੁਰਾ ਫੈਮਿਲੀ ਦੇ ਨਾਲ ਹੀ ਰਹਿ ਰਹੀ। ਦੋ ਉਹਦੀਆਂ ਬੇਟੀਆਂ ਨੇ ਛੋਟੀਆਂ ਛੋਟੀਆਂ, ਤੇ ਫੈਮਿਲੀ ਵੀ ਨਾਈਸ ਹੈ, ਖੈਰ ਕੋਈ ਇਹੋ ਜਿਹੀ ਗੱਲ ਨਹੀਂ। ਤੇ ਉਹ ਖੁਦ ਕਹਿ ਰਹੀ, ਤੇ ਉਹਨਾਂ ਦੇ ਕੋਈ ਰਿਵਾਜ ਹੈ, ਇਹ ਆਪਣੇ ਇੱਥੇ ਪੰਜਾਬ 'ਚ ਨਹੀਂ ਹੈਗਾ ਤੇ ਹੋਰ ਕਿਤੇ ਦੀ ਸੀ, ਯਾਦ ਭੁੱਲ ਗਿਆ ਕਿੱਥੋਂ ਦੀ ਸੀ ਇਹ ਗੱਲ। ਤੇ ਉਹਦੀ ਜਿਹੜੀ ਸਹੁਰਾ ਫੈਮਿਲੀ ਹੈ ਤੇ ਉਹਦੀ ਪੇਕਿਆਂ ਤੋਂ ਮੰਮੀ ਆਏ ਉਹਦੇ ਮਿਲਣ, ਤੇ ਉਹਨਾਂ ਦੇ ਵਿੱਚ ਇਹ ਰਿਵਾਜ ਸੀ ਕਿ ਜਿਹੜੀ ਉਹਦੇ ਪੇਕੇ ਨੇ, ਉਹਦੇ ਮੰਮੀ ਤੇ ਉਹਦਾ ਬ੍ਰਦਰ, ਕਿ ਉਹਨਾਂ ਦੇ ਵਿੱਚ ਰਿਵਾਜ ਹੈ ਕਿ ਉਹ ਕੁੜੀ ਦੇ ਘਰੇ ਨਹੀਂ ਆਉਂਦੇ, ਮਤਲਬ ਕੁੜੀ ਦੇ ਸਹੁਰੇ ਨਹੀਂ ਆਉਂਦੇ। ਤੇ ਉਹ ਇੱਕ ਦਿਨ ਉਹਦੇ ਮੰਮੀ ਤੇ ਉਹਦੇ ਬ੍ਰਦਰ ਆ ਗਏ ਤੇ ਉਹਦੀ ਸਹੁਰਾ ਫੈਮਿਲੀ ਨੇ ਕਿਸੇ ਨੇ ਵੀ ਉਹਨੂੰ ਬੁਲਾਇਆ ਨਹੀਂ ਹੈਗਾ ਉਹਨਾਂ ਨੂੰ। ਤੇ ਉਹ ਕੁੜੀ ਵਿਚਾਰੀ ਰੋ ਕੇ ਦੱਸ ਰਹੀ ਸੀ ਤੇ ਕਹਿੰਦੀ ਕਿ ਮੇਰੀ ਫੈਮਿਲੀ ਆਈ, ਮੇਰੀ ਮੰਮੀ ਆਈ, ਮੇਰਾ ਬ੍ਰਦਰ ਆਇਆ, ਤੇ ਮੇਰੀ ਸਹੁਰਾ ਫੈਮਿਲੀ ਨੇ ਉਹਨਾਂ ਨੂੰ ਬਿਲਕੁਲ ਵੀ ਬੁਲਾਇਆ ਨਹੀਂ ਹੈਗਾ। ਤੇ ਉਹ ਵਿਚਾਰੀ ਆਪਣੀ ਮੰਮੀ ਨੂੰ ਹੱਥ ਜੋੜ ਕੇ ਕਹਿ ਰਹੀ ਸੀ ਕਿ ਮੰਮੀ ਅੱਜ ਤੋਂ ਬਾਅਦ ਤੁਸੀਂ ਇਸ ਘਰ 'ਚ ਨਾ ਆਇਓ, ਕਿ ਇਹਨਾਂ ਨੇ ਤੁਹਾਨੂੰ ਬੁਲਾਇਆ ਨਹੀਂ ਤੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ, ਤੇ ਜਦੋਂ ਮੈਂ ਮਰਾਂਗੀ ਤੁਸੀਂ ਉਦੋਂ ਹੀ ਆਇਓ।
ਤੇ ਮੈਂ ਇਸ ਚੀਜ਼ ਨੂੰ ਨਾ ਦੇਖ ਕੇ ਬੜਾ ਮੇਰਾ ਮਨ ਭਰਿਆ ਹਨਾ, ਮੈਂ ਕਿੰਨਾ ਚਿਰ ਰੋਈ ਗਈ ਬੈਠੀ ਕਿ ਇਹ ਕਿਹੋ ਜਿਹੇ ਰਿਵਾਜ ਨੇ ਹਨਾ। ਜੇ ਆਪਾਂ ਆਪਣੇ ਬੱਚੇ ਪਾਲਦੇ ਹਾਂ, ਛੋਟੀਆਂ ਆਪਣੀਆਂ ਬੇਟੀਆਂ ਪਾਲਦੇ ਹਾਂ ਹਨਾ, ਇਹ ਕਿਵੇਂ ਦੇ ਰਿਵਾਜ ਨੇ ਕਿ ਤੁਸੀਂ ਆਪਣੀ ਬੇਟੀ ਨੂੰ ਮਿਲਣਾ ਨਹੀਂ। ਤੇ ਉਹਦੀ ਸਹੁਰਾ ਫੈਮਿਲੀ ਕਹਿੰਦੀ ਤੁਸੀਂ ਉੱਥੇ ਜਾ ਕੇ ਮਿਲ ਸਕਦੇ ਹੋ ਪਰ ਉਹ ਇੱਥੇ ਆ ਨਹੀਂ ਸਕਦੇ। ਤੇ ਉਹ ਹੈਗੀ ਸੀ ਐਕਚੁਅਲੀ ਬਿਮਾਰ ਤੇ ਉਹਦੀ ਮੰਮਾ ਉਹਦਾ ਪਤਾ ਲੈਣ ਆ ਗਈ ਤੇ ਉਹਦੀ ਸਹੁਰਾ ਫੈਮਿਲੀ ਨੇ ਮਤਲਬ ਉਹਨਾਂ ਨੂੰ ਬਿਲਕੁਲ ਵੀ ਨਹੀਂ ਕੋਈ ਬੁਲਾਇਆ ਜਾਂ ਕੁਛ, ਉਹ ਆਪਣੀ ਬੇਟੀ ਕੋਲ ਹੀ ਬੈਠੇ ਥੋੜ੍ਹਾ ਚਿਰ। ਤੇ ਉਹਨੇ ਇਹ ਗੱਲ ਸ਼ੇਅਰ ਕੀਤੀ ਤੇ ਮੈਂ ਉਹ ਸਟੋਰੀ ਸੁਣਦੀ ਪਈ ਤੇ ਮੇਰਾ ਬੜਾ ਮਨ ਭਰਿਆ। ਮੈਂ ਕਿਹਾ ਇਹੋ ਜਿਹੇ ਰਿਵਾਜ ਹਨਾ ਖਤਮ ਹੋਣੇ ਚਾਹੀਦੇ ਨੇ, ਅੱਜ ਵੀ ਇਹੋ ਜਿਹੇ ਰਿਵਾਜ ਨੇ, ਇਹ ਗਲਤ ਗੱਲ ਹੈ ਕਿ ਕੋਈ ਮਾਂ ਆਪਣੇ ਬੱਚੇ ਨੂੰ ਨਾ ਮਿਲ ਸਕੇ, ਇਹ ਤਾਂ ਬੜੀ ਗਲਤ ਹੈ। ਤੇ ਮੈਨੂੰ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਇਹ ਸਹੀ ਹੈ ਕਿ ਗਲਤ ਹੈ। ਮੈਨੂੰ ਤਾਂ ਇਹ ਚੀਜ਼ ਦਾ ਬਹੁਤ ਦੁੱਖ ਲੱਗਿਆ। ਤੇ ਉਹ ਕੁੜੀ ਵਿਚਾਰੀ ਕਹਿ ਰਹੀ ਮੰਮਾ ਮੈਂ ਬਰਦਾਸ਼ਤ ਨਹੀਂ ਕਰ ਪਾ ਰਹੀ ਕਿ ਤੁਹਾਨੂੰ ਕਿਸੇ ਵੀ ਸਾਡੇ ਫੈਮਿਲੀ ਮੈਂਬਰ ਨੇ ਬੁਲਾਇਆ ਨਹੀਂ ਹੈਗਾ। ਉਹ ਕਹਿੰਦੀ ਅਸੀਂ ਘਰ ਦੇ ਵਿੱਚ ਠੀਕ ਆ, ਮੇਰੀ ਸਹੁਰੇ ਫੈਮਿਲੀ ਬਹੁਤ ਨਾਈਸ ਆ, ਮੇਰੀ ਸੱਸ ਬਹੁਤ ਨਾਈਸ ਆ ਤੇ ਮੈਨੂੰ ਬਹੁਤ ਪਿਆਰ ਕਰਦੇ ਨੇ। ਕੁੱਕਰ ਦੀ ਸੀਟੀ ਲੱਗ ਗਈ। ਤੇ ਮੈਂ ਉਹ ਚੀਜ਼ ਪੜ੍ਹ ਕੇ ਤੇ ਬੜਾ ਮੇਰੇ ਦਿਲ ਨੂੰ ਹੋਇਆ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਾਂ। ਤੇ ਹੁਣ ਵੀ ਉਹ ਇਹੀ ਕਹਿ ਰਹੀ ਕਿ ਮੇਰੀ ਫੈਮਿਲੀ ਨਾਈਸ ਹੈ, ਚਲੋ ਇਹਨਾਂ ਦੇ ਰਿਵਾਜ ਨੇ, ਮੈਂ ਇਹਨੂੰ ਰਿਵਾਜ ਨੂੰ ਬਦਲ ਨਹੀਂ ਸਕਦੀ, ਪਰ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਰਹੀ ਹਾਂ। ਤੇ ਇਹ ਰਿਵਾਜ ਨਹੀਂ ਹੋਣੇ ਚਾਹੀਦੇ। ਅੱਜ ਕੱਲ੍ਹ ਦੇ ਟਾਈਮ 'ਚ ਤੇ ਇਹੋ ਜਿਹੇ ਰਿਵਾਜ ਰਹਿ ਹੀ ਨਹੀਂ ਗਏ, ਪਤਾ ਨਹੀਂ ਹੁਣ ਇਹੋ ਜਿਹੇ ਕਿਉਂ ਕੰਮ ਕਰਦੇ ਨੇ ਲੋਕੀ ਹਨਾ। ਤੇ ਚਲੋ ਜੀ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੇ ਹਾਂਜੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਗੱਲ ਸਹੀ ਹੈ ਕਿ ਗਲਤ ਹੈ। ਤੇ ਬਾਕੀ ਚਲੋ ਹਨਾ ਆਪਾਂ ਨੂੰ ਪਤਾ ਨਹੀਂ ਉਹਨਾਂ ਦੀ ਫੈਮਿਲੀ ਅੰਦਰੋਂ ਕਿਵੇਂ ਆ ਕਿਵੇਂ ਨਹੀਂ। ਜ਼ਰੂਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਚੀਜ਼ ਸਹੀ ਹੈ ਜਾਂ ਗਲਤ ਹੈ। ਮੈਨੂੰ ਤੇ ਇਸ ਚੀਜ਼ ਦਾ ਬਹੁਤ ਦੁੱਖ ਲੱਗਿਆ ਤੇ ਮੈਂ ਉਹ ਸਟੋਰੀ ਪੜ੍ਹੀ ਤੇ ਮੇਰਾ ਮਨ ਬਹੁਤ ਦੁਖੀ ਹੋਇਆ। ਤੇ ਬਾਕੀ ਸਭ ਦੀ ਆਪੋ ਆਪਣੇ ਹਨਾ, ਇੱਕ ਤਾਂ ਸਾਡਾ ਕੁੱਕਰ ਸੀਟੀਆਂ ਮਾਰੀ ਜਾਂਦਾ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਟਾਈਮ ਹੋ ਗਿਆ ਜੀ ਸਾਢੇ ਛੇ ਵਜੇ ਦਾ ਤੇ ਸਾਡਾ ਦਮਨ ਵੀ ਆਉਣ ਵਾਲਾ ਤੇ ਸਾਡੀ ਦਾਲ ਬਣ ਗਈ ਹੈ ਤੇ ਹੁਣ ਅਸੀਂ ਤੜਕਾ ਲਾ ਲਈਏ ਤੇ ਆਪਾਂ ਵਲੌਗ ਇੱਥੇ ਕੰਟੀਨਿਊ ਕਰ ਦਾਂਗੇ। ਮੇਰੀ ਬਾਜ਼ਾਰ ਜਾਣ ਦੀ ਸਲਾਹ ਬਣਦੀ ਪਈ ਹੈ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।